ਦੋਸਤੋ, ਇੱਕ ਨਾ ਤੁਹਾਨੂੰ ਵੀਡੀਓ ਵਿਖਾਉਣੀ ਆ ਬਜ਼ੁਰਗ ਦੀ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹ ਬਜ਼ੁਰਗ ਦੇ ਨਾ ਬੁੱਲ ਤੇ ਯਾਨੀ ਕਿ ਬਣਿਆ ਵਾ ਦੋਸਤੋ ਜ਼ਖਮ ਜਿਹਾ, ਉਹਦੇ ਵਿੱਚ ਨਾ ਕੀੜੇ ਪੈ ਗਏ, ਇਹਦਾ ਇਲਾਜ ਕਰਾਉਣਾ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਬਾਹ ਵਿਖਾ ਜ਼ਖਮ ਜਿਹਾ।
ਬਾਈ ਵਿਖਾਈ।
ਜ਼ਖਮ ਵਿਖਾ ਲਾ।
ਜ਼ਖਮ ਵਿਖਾ, ਜ਼ਖਮ ਵਿਖਾਈ। ਦੇਖੋ ਦੋਸਤੋ, ਬਹੁਤ ਮੰਦੇ ਹਾਲ ਆ।
ਲਾ ਦੇ, ਲਾ ਦੇ ਮਾੜਾ ਜਿਹਾ।
ਦੇਖ ਸਕਦੇ ਆ ਤੇ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਆ। ਘਰ ਦੇ ਹਾਲਾਤ ਦੇਖ ਸਕਦੇ ਆ ਤੁਸੀਂ, ਤੁਹਾਨੂੰ ਦਿਖਾ ਦਿੰਦੇ ਆ ਇੱਧਰ ਵੀ, ਯਾਨੀ ਕਿ ਇਲਾਜ ਕਰਾਉਣ ਜੋਗੀ ਦੋਸਤੋ ਗੁੰਜਾਇਸ਼ ਹੈ ਨਹੀਂ ਗੀ। ਦੇਖ ਸਕਦੇ ਆ, ਦੋ ਕਮਰੇ ਆ ਛੋਟੇ ਛੋਟੇ ਤੇ ਬਹੁਤ ਮੰਦੇ ਹਾਲ ਆ ਬਜ਼ੁਰਗ ਦੇ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਕੀ ਨੰਬਰ ਤੁਹਾਨੂੰ ਦੋਸਤੋ ਦੱਸ ਦਿੰਦੇ ਆ, ਫੋਨ ਨੰਬਰ ਬੋਲੀ ਵੀ।
ਪਚਾਨਵੇਂ ਨੌ ਉਨੱਤੀ ਤਰਤਾਲੀ ਜ਼ੀਰੋ ਸਤਾਈ।
ਇੱਕ
ਜੇ ਕਿਸੇ ਨੇ ਸਹਾਇਤਾ ਕਰਨੀ, ਪਚਾਨਵੇਂ ਨੌ ਉਨੱਤੀ ਤਰਤਾਲੀ ਜ਼ੀਰੋ ਸਤਾਈ।
ਇਹ ਦੋਸਤੋ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ।
ਅਸੀਂ ਇਹਦੀ ਬਜ਼ੁਰਗ ਦੀ ਮਦਦ ਵਾਸਤੇ ਹੀ ਆ, ਵਿਚਾਰੇ ਦੀ ਵਾਸਤੇ।
ਮਦਦ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਦੋਸਤੋ ਕਰਿਓ, ਕਿਉਂਕਿ ਇਹਦਾ ਇਲਾਜ ਹੋ ਸਕੇ, ਕਿਉਂਕਿ ਉਹ ਬੁੱਲ ਦੇ ਵਿੱਚ ਕੀੜੇ ਪੈ ਚੁੱਕੇ ਆ। ਦੇਖ ਸਕਦੇ ਆ, ਬਹੁਤ ਦੋਸਤੋ ਮੰਦੇ ਹਾਲਾਤ ਆ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।